ਅਸਲ ਜਿੱਥੇ ਘਰ ਜੇ ਦਾ ਪ੍ਰੋਗਰਾਮ ਹੋਵੇ, ਸਾਡਾ ਵੀ ਜੀ ਜਾਂ ਘੱਟੇ ਕਰਦਾ ਗਾਉਣ ਨੂੰ। ਸਾਨੂੰ ਵੀ ਐਂ ਹੁੰਦਾ ਵੀ ਚੱਲ ਹਾਜ਼ਰੀ ਲਵਾ ਕੇ ਵਗ ਜਾਈਏ। ਮੇਰੇ ਖਤਰਨਾਕ ਜਿਹੇ ਸ਼ੇਰ ਆ, ਕਾਮਰੇਡਾਂ ਵਾਲੇ ਕਹਿੰਦੇ ਤਾਂ ਫਿਰ ਆਇਆ ਮੈਂ ਆਉਂਦੇ ਨਹੀਂ ਮੈਨੂੰ, ਦੂਜੇ ਹੀ ਆਉਂਦੇ ਸ਼ਰਾਬ ਸ਼ਰੂਬ। ਤੇਰੇ ਨਾਂ ਤੇ ਲਾ ਦੀ ਇੱਕ ਪੈਗ ਵਾਲਾ। ਬਾਪੂ ਕਿਹੜਾ ਸੋਹਣਾ ਖੜਾ ਖੜਾ ਉਹ ਮਾੜਾ ਬਾਪੂ ਆਇਆ, ਮਾੜਾ ਜਿਹਾ ਜੀ ਪੁੱਛਣਾ ਪੈਂਦਾ ਹਾਲ। ਕਿਹੜਾ ਸੁਣਨਾ ਹੋਰ? ਚੱਕਦੀ ਹੈ ਹੈਂ, ਖਿੜਦੀ ਹੈ ਪੂਰੀ। ਅਜਾ ਮੈਂ ਨਹੀਂ ਸਿਆਣਾ, ਮੈਂ ਕਿਤੇ ਬਲੈਤੋਂ ਬਲੂ ਤੋਂ ਆਇਆ ਜਾ ਕੇ। ਚੱਲ ਬਈ, ਅਸਲ ਜਿੱਥੇ ਘਰ ਜੇ ਦਾ ਪ੍ਰੋਗਰਾਮ ਹੋਵੇ, ਸਾਡਾ ਵੀ ਜੀ ਜਾਂ ਘੱਟੇ ਕਰਦਾ ਗਾਉਣ ਨੂੰ। ਸਾਨੂੰ ਵੀ ਐਂ ਹੁੰਦਾ ਵੀ ਚੱਲ ਹਾਜ਼ਰੀ ਲਵਾ ਕੇ ਵਗ ਜਾਈਏ। ਤੁਸੀਂ ਨੱਚੋ ਨੱਚੋ ਫਿਰ ਤਾਂ ਗਾਵਾਂ ਮੈਂ ਯਾਰ। ਲਾ ਬਈ, ਹਾਂਜੀ ਹੁਕਮ। ਇੱਧਰ ਨੂੰ ਹੋ ਜਾ ਸਾਈਡ ਤੇ ਨੂੰ, ਸਾਹਮਣੇ ਮੁੰਡਾ ਦਿਖੀ ਜਾਵੇ ਮੈਨੂੰ। ਹਾਂ ਬਸ ਯਾਰ, ਇੱਧਰ ਲਿਆ ਤੂੰ ਕਾਹਤੇ ਨਹੀਂ ਲਾਉਂਦਾ? ਉਹ ਧੀਮਾਨ ਆ, ਇੱਥੇ ਇਕੱਠ ਜਾ ਹੋ ਜਾਂਦਾ, ਇੱਥੇ ਸਟੇਜ ਬੋਦੀ ਗਿਰ ਜਾਣੀ ਆ। ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਹੋ ਜਾ, ਸ਼ਾਬਾਸ਼ ਸ਼ਾਬਾਸ਼। ਆ ਸੁੱਖੇ ਦੇ ਪਿੱਛੇ ਵਾਲੇ ਪਾਸੇ ਲੈ ਜਾ ਸਾਰਿਆਂ ਨੂੰ। ਹੈਂ ਹਾਂ ਨਹੀਂ ਸਹੀ ਹੈ ਵੀ ਐਵੇਂ ਸੱਟ ਪਿੱਟ ਲੱਗੂ। ਸੱਚ ਸਾਡਾ ਤਾਂ ਕੰਮ ਹੈ ਸੜਕਾਂ ਤੇ ਰੋਣਾ। ਸਰਦਾਰ ਯਾਰ ਕਰ ਹੈਲਪ ਤੂੰ, ਤੂੰ ਤਾਂ ਗਿੱਝਿਆ ਹੋਇਆ। ਚੱਲ ਇਹ ਕਹਿੰਦਾ ਸ਼ਾਹ ਨਹੀਂ ਫੋਨ ਚੱਕਦਾ, ਉਹ ਕਹੀ ਜਾਂਦਾ ਸ਼ਾਹ ਨਹੀਂ ਚੱਕਦਾ, ਇਹ ਕਹਿੰਦਾ ਇਹ ਸ਼ਾਹ ਕਹਿੰਦਾ ਉਹ ਨਹੀਂ ਚੱਕਦਾ। ਆ ਪੂਰੀ ਖੜਕਦੀ ਹੈ, ਇਸ ਤਰ੍ਹਾਂ ਬੈਰ ਪੈ ਚੁੱਕਿਆ ਹੈ। ਮੇਰੇ ਖਤਰਨਾਕ ਜਿਹੇ ਸ਼ੇਰ ਆ, ਕਾਮਰੇਡਾਂ ਵਾਲੇ ਕਹਿੰਦੇ ਤਾਂ ਫਿਰ ਆਇਆ ਆਪਾਂ ਭਗਤੀ ਵਾਲੇ ਤੋਂ ਬਾਈ ਤੋਂ ਸੁਣਨਾ। ਆ ਆ ਦੇ ਆ ਦੇ ਓਏ ਲਾ ਤਸੇਮ ਮਾਈਕ ਦੇ। ਉਹ।